ਅੱਜ ਪੰਜਾਬ ਵਿੱਚ ਦੋ ਥਾਵਾਂ ਤੇ ਘਰ ਵਿੱਚ ਵੜ ਕੇ ਹਮਲਾ ਕੀਤਾ ਗਿਆ ਤੇ ਗੋਲੀਆਂ ਚਲਾਈਆਂ ਗਈਆਂ ਨੇ, ਤੇ ਦੂਜੇ ਪਾਸੇ ਇੱਕ ਘਟਨਾ ਵਿੱਚ ਸੱਤ ਪੰਜਾਬੀਆਂ ਨੂੰ ਇੱਕੋ ਥਾਂ ਤੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਦਿੰਨੇ ਆ ਪੂਰੀ ਜਾਣਕਾਰੀ। ਅੱਜ ਵੀਹ ਫਰਵਰੀ ਇਸ ਵਕਤ ਤੱਕ ਦੀਆਂ ਸੈਂਕੜੇ ਖਬਰਾਂ ਦੇ ਵਿੱਚੋਂ ਅੱਠ ਵੱਡੀਆਂ ਖਬਰਾਂ ਨੇ। ਦਿੰਨੇ ਆ ਅੱਠਾਂ ਖਬਰਾਂ ਦੀ ਪੂਰੀ ਜਾਣਕਾਰੀ ਤੇ ਨਾਲੇ ਦੱਸਾਂਗੇ ਹਰ ਖਬਰ ਦਾ ਅਸਲੀ ਪਰਦੇ ਪਿਛਲਾ ਸੱਚ। ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਅੱਜ ਪਹਿਲੀ ਵੱਡੀ ਖਬਰ ਹੈ ਕਿ ਦਿੱਲੀ ਦੇ ਵਿੱਚ ਕੇਜਰੀਵਾਲ ਸਰਕਾਰ ਨੂੰ ਹਰਾਉਣ ਤੋਂ ਬਾਅਦ ਮੋਦੀ ਬੀਜੇਪੀ ਨੇ ਆਪਣੀ ਨਵੀਂ ਮੁੱਖ ਮੰਤਰੀ ਦੀ ਨਿਯੁਕਤੀ ਕਰ ਦਿੱਤੀ ਹੈ ਔਰ ਨਾਲ ਹੀ ਛੇ ਮੰਤਰੀਆਂ ਦੀ ਨਿਯੁਕਤੀ ਵੀ ਕਰ ਦਿੱਤੀ ਹੈ। ਪਹਿਲਾਂ ਕੇਜਰੀਵਾਲ ਲਗਾਤਾਰ ਦਿੱਲੀ ਦੇ ਮੁੱਖ ਮੰਤਰੀ ਰਹੇ ਤੇ ਹੁਣ ਅਖੀਰ ਦੇ ਵਿੱਚ ਆਤਿਸ਼ੀ ਮਰਲੀਨਾ ਨੂੰ ਦਿੱਲੀ ਦੀ ਮੁੱਖ ਮੰਤਰੀ ਆਮ ਆਦਮੀ ਪਾਰਟੀ ਨੇ ਬਣਾਇਆ ਹੋਇਆ ਸੀ, ਪਰ ਹੁਣ ਜਦੋਂ ਬੀਜੇਪੀ ਪਾਰਟੀ ਦੀ ਸਰਕਾਰ ਬਣੀ ਹੈ ਤਾਂ ਉਹਨਾਂ ਨੇ ਵੀ ਆਤਿਸ਼ੀ ਤੋਂ ਬਾਅਦ ਆਪਣੀ ਔਰਤ ਨੂੰ ਹੀ ਮੁੱਖ ਮੰਤਰੀ ਬਣਾਇਆ ਔਰ ਰੇਖਾ ਗੁਪਤਾ ਨੂੰ ਬੀਜੇਪੀ ਨੇ ਮੁੱਖ ਮੰਤਰੀ ਦਿੱਲੀ ਦਾ ਬਣਾ ਦਿੱਤਾ ਤੇ ਨਾਲ ਹੋਰ ਛੇ ਮੰਤਰੀਆਂ ਦੀ ਨਿਯੁਕਤੀ ਕਰ ਦਿੱਤੀ ਹੈ, ਜਿਨ੍ਹਾਂ ਦੇ ਵਿੱਚ ਪ੍ਰਵੇਸ਼ ਵਰਮਾ ਨੂੰ ਉਪ ਮੁੱਖ ਮੰਤਰੀ ਬਣਾਇਆ ਗਿਆ ਔਰ ਇਹਦੇ ਨਾਲ ਮਨਜਿੰਦਰ ਸਿੰਘ ਸਰਸਾ ਨੂੰ ਵੀ ਮੰਤਰੀ ਮੰਡਲ ਦੇ ਵਿੱਚ ਲਿਆ ਗਿਆ। ਮੁੱਖ ਮੰਤਰੀ ਬਣਦਿਆਂ ਹੀ ਜਿਹੜੀ ਰੇਖਾ ਗੁਪਤਾ ਹੈ, ਉਸਨੇ ਇਹ ਐਲਾਨ ਕੀਤਾ ਕਿ ਅਸੀਂ ਜਿਹੜੇ ਵਾਅਦੇ ਕੀਤੇ ਆ ਲੋਕਾਂ ਨਾਲ, ਉਹ ਜਲਦ ਪੂਰੇ ਕਰਾਂਗੇ ਤੇ ਨਾਲ ਹੀ ਜਿਹੜਾ ਹਰ ਇੱਕ ਔਰਤ ਨੂੰ ਦਿੱਲੀ ਦੇ ਵਿੱਚ ਪੱਚੀ ਸੌ ਰੁਪਈਆ ਮਹੀਨਾ ਦੇਣ ਦਾ ਐਲਾਨ ਬੀਜੇਪੀ ਵੱਲੋਂ ਕੀਤਾ ਗਿਆ, ਉਹਦੇ ਬਾਰੇ ਵੀ ਰੇਖਾ ਗੁਪਤਾ ਨੇ ਕਿਹਾ ਕਿ ਅਸੀਂ ਜਲਦ ਤੋਂ ਜਲਦ ਪੂਰਾ ਕਰਾਂਗੇ। ਔਰ ਅੱਜ ਦਿੱਲੀ ਦੀ ਨਵੀਂ ਬਣੀ ਮੁੱਖ ਮੰਤਰੀ ਰੇਖਾ ਗੁਪਤਾ ਆਪਣੇ ਮੰਤਰੀ ਮੰਡਲ ਨੂੰ ਲੈ ਕੇ ਯਮੁਨਾ ਘਾਟ ਤੇ ਜਾਵੇਗੀ, ਉੱਥੇ ਆਰਤੀ ਕੀਤੀ ਜਾਵੇਗੀ ਤੇ ਕੰਮ ਸ਼ੁਰੂ ਕੀਤਾ ਜਾਵੇਗਾ। ਇੱਕ ਤਰ੍ਹਾਂ ਨਾਲ ਕੈਬਨਿਟ ਦੀ ਪਹਿਲੀ ਮੀਟਿੰਗ ਜਿਹੜੀ ਆ, ਉਹ ਯਮੁਨਾ ਘਾਟ ਦੇ ਉੱਪਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੂਜੇ ਪਾਸੇ ਦਿੱਲੀ ਦੀ ਨਵੀਂ ਬਣੀ ਮੁੱਖ ਮੰਤਰੀ ਦੇ ਉੱਪਰ ਕੇਜਰੀਵਾਲ ਸਾਹਿਬ ਦਾ ਬਿਆਨ ਵੀ ਆਇਆ। ਕੇਜਰੀਵਾਲ ਨੇ ਵੱਡੀ ਗੱਲ ਬੋਲੀ ਹੈ। ਉਹ ਕਹਿੰਦਾ, ਮੈਂ ਵਧਾਈ ਦਿੰਦਾ ਹਾਂ ਬੀਜੇਪੀ ਦੀ ਨਵੀਂ ਮੁੱਖ ਮੰਤਰੀ ਨੂੰ, ਤੇ ਨਾਲ ਹੀ ਉਸ ਨੇ ਵੱਡਾ ਸਵਾਲ ਵੀ ਇੱਕ ਤਰ੍ਹਾਂ ਨਾਲ ਚੁੱਕਿਆ। ਸ਼ੁਭ ਕਾਮਨਾਵਾਂ ਦੇਣ ਦੇ ਬਹਾਨੇ ਨਾਲ ਉਹਨਾਂ ਨੇ ਕਿਹਾ ਕਿ ਹੁਣ ਬੀਜੇਪੀ ਨੂੰ ਜਲਦੀ ਤੋਂ ਜਲਦੀ ਆਪਣੇ ਵਾਅਦੇ ਪੂਰੇ ਕਰਨੇ ਚਾਹੀਦੇ ਨੇ। ਕੇਜਰੀਵਾਲ ਨੇ ਆਖਿਆ ਕਿ ਹੁਣ ਬੀਜੇਪੀ ਨੂੰ ਜਲਦੀ ਤੋਂ ਜਲਦੀ ਜਿਹੜਾ ਦਿੱਲੀ ਦੇ ਵਿੱਚ ਔਰਤਾਂ ਨੂੰ ਪੱਚੀ ਸੌ ਰੁਪਈਆ ਮਹੀਨਾ ਦੇਣ ਦਾ ਐਲਾਨ ਕੀਤਾ ਸੀ, ਉਹ ਪੂਰਾ ਕਰ ਦੇਣਾ ਚਾਹੀਦਾ ਹੈ। ਉਧਰ ਪੰਜਾਬ ਦੇ ਲੋਕ ਵੀ ਇਹ ਕਹਿ ਰਹੇ ਨੇ ਕਿ ਜਿਹੜਾ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਇੱਕ ਹਜ਼ਾਰ ਰੁਪਈਆ ਹਰ ਮਹੀਨੇ ਔਰਤਾਂ ਨੂੰ ਦੇਣ ਦੀ ਘੋਸ਼ਣਾ ਤੇ ਗਰੰਟੀ ਕੀਤੀ ਸੀ, ਉਹ ਆਮ ਆਦਮੀ ਪਾਰਟੀ ਕਦੋਂ ਪੂਰਾ ਕਰੇਗੀ? ਸੋ ਦਿੱਲੀ ਦੇ ਵਿੱਚ ਨਵਾਂ ਮੰਤਰੀ ਮੰਡਲ ਬਣ ਗਿਆ, ਪਰ ਨਵਾਂ ਕੀ ਹੋਵੇਗਾ ਕਿ ਪਹਿਲਾਂ ਵਾਲਾ ਹੀ ਸਭ ਕੁਝ ਚੱਲੇਗਾ? ਇਹ ਤੁਸੀਂ ਆਪਣਾ ਕਮੈਂਟ, ਆਪਣਾ ਕੀਮਤੀ ਵਿਚਾਰ ਲਿਖ ਦਿਓ। ਅਗਲੀਆਂ ਦੋ ਵੱਡੀਆਂ ਖਬਰਾਂ ਪੰਜਾਬ ਚੋਂ ਨੇ। ਇੱਕ ਅਬੋਹਰ ਦੇ ਪਿੰਡ ਕਿੱਕਰ ਖੇੜਾ ਦੇ ਵਿੱਚ ਇੱਕ ਮਹਿਲਾ ਸਰਪੰਚ ਦੇ ਪਤੀ ਨੂੰ ਗੋਲੀ ਮਾਰੀ ਗਈ ਹੈ ਤੇ ਦੂਜੇ ਪਾਸੇ ਇੱਕ ਕਪੂਰੇ ਪਿੰਡ ਦੇ ਵਿੱਚ ਘਰ 'ਚ ਵੜ ਕੇ ਹਮਲਾ ਕੀਤਾ ਗਿਆ, ਜਿਹਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਕਪੂਰੇ ਪਿੰਡ ਦੇ ਵਿੱਚ ਕੁਝ ਵਿਅਕਤੀ, ਪੰਜ ਚਾਰ ਵਿਅਕਤੀ ਇੱਕ ਗੱਡੀ ਦੇ ਉੱਪਰ ਇੱਕ ਘਰ ਦੇ ਵਿੱਚ ਆਏ। ਮਨਜੀਤ ਸਿੰਘ ਦੇ ਘਰ ਦੇ ਵਿੱਚ ਆ ਕੇ ਉਹਨਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕੀਤੀਆਂ ਔਰ ਉਹਨਾਂ ਦੇ ਘਰ ਇੱਕ ਹੋਰ ਵਿਅਕਤੀ ਪੈਸੇ ਫੜਨ ਵਾਸਤੇ ਆਇਆ ਸੀਗਾ, ਉਹਦੇ ਗੋਲੀ ਵੱਜੀ ਹੈ ਔਰ ਉਹਦੀ ਮੌਤ ਹੋ ਗਈ ਹੈ। ਇੱਕ ਗੋਲੀ ਉਸ ਘਰ ਦੀ ਔਰਤ ਦੀ ਲੱਤ ਵਿੱਚ ਵੀ ਜਾ ਵੱਜੀ, ਜਿਹਦੇ ਨਾਲ ਉਹ ਹਸਪਤਾਲ ਦੇ ਵਿੱਚ ਜ਼ਖਮੀ ਪਈ ਹੈ। ਦੂਜੇ ਪਾਸੇ ਇੱਕ ਬੜੀ ਹੀ ਦਰਦਨਾਕ ਤੇ ਮੰਦਭਾਗੀ ਘਟਨਾ ਬਲੋਚਿਸਤਾਨ ਦੇ ਵਿੱਚ ਵਾਪਰੀ ਹੈ, ਜਿੱਥੇ ਇੱਕ ਬੱਸ ਨੂੰ ਰੋਕਿਆ ਗਿਆ, ਸ਼ਨਾਖਤੀ ਕਾਰਡ ਵੇਖੇ ਗਏ ਤੇ ਜਿੰਨੇ ਵੀ ਸ਼ਨਾਖਤੀ ਕਾਰਡਾਂ ਦੇ ਉੱਪਰ ਪੰਜਾਬੀ ਨਜ਼ਰ ਆਏ, ਉਹਨਾਂ ਸਾਰੇ ਪੰਜਾਬੀਆਂ ਨੂੰ ਬੱਸ ਚੋਂ ਕੱਢ ਲਿਆ ਗਿਆ ਤੇ ਸੱਤ ਪੰਜਾਬੀਆਂ ਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਇਹ ਆਪਣੇ ਆਪ ਦੇ ਵਿੱਚ ਤਿੰਨੋਂ ਹੀ ਮੰਦਭਾਗੀਆਂ ਘਟਨਾਵਾਂ ਨੇ। ਦੋ ਆਪਣੇ ਵਾਲੇ ਪੰਜਾਬ 'ਚ ਨੇ ਔਰ ਇੱਕ ਬਲੋਚਿਸਤਾਨ ਦੇ ਵਿੱਚ, ਪਾਕਿਸਤਾਨ ਦੇ ਵਿੱਚ ਵਾਪਰੀ ਹੈ। ਬਲੋਚਿਸਤਾਨ ਪਾਕਿਸਤਾਨ ਦਾ ਉਹ ਇਲਾਕਾ ਹੈ ਜਿੱਥੇ ਕੁਝ ਲੋਕ ਪੰਜਾਬੀਆਂ ਨੂੰ ਨਫ਼ਰਤ ਕਰਦੇ ਨੇ ਤੇ ਉਹਨਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕਰਦੇ ਨੇ। ਜਦੋਂ ਇਧਰਲੇ ਪੰਜਾਬ ਤੋਂ ਉਧਰ ਲੋਕ ਜਾਂਦੇ ਨੇ ਤਾਂ ਉਸ ਕੁਝ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਬੜੀ ਸੁਰੱਖਿਆ ਦੇ ਨਾਲ ਜਾਣਾ ਪੈਂਦਾ, ਕਿਉਂਕਿ ਉੱਥੇ ਕੁਝ ਲੋਕ ਪੰਜਾਬੀਆਂ ਨੂੰ ਨਫ਼ਰਤ ਕਰਦੇ ਨੇ ਔਰ ਉਹਨਾਂ ਤੇ ਹਮਲੇ ਕਰਦੇ ਨੇ। ਅਗਲੀ ਵੱਡੀ ਖਬਰ ਹੈ ਕਿ Bhangwant Mann ਸਰਕਾਰ ਨੇ ਇੱਕ ਹੋਰ ਲੇਡੀ ਐਸਐਚਓ, ਇੱਕ ਹੋਰ ਜਿਹੜੀ ਮਹਿਲਾ ਥਾਣਾ ਮੁਖੀ ਹੈ, ਉਸ ਨੂੰ ਸਸਪੈਂਡ ਕੀਤਾ ਹੈ। ਪਿਛਲੇ ਦਿਨਾਂ ਤੋਂ ਲਗਾਤਾਰ ਸਸਪੈਂਡ ਕਰਨ ਦੀਆਂ ਕਾਰਵਾਈਆਂ ਚੱਲ ਰਹੀਆਂ ਨੇ। ਅੱਜ ਜਿਹੜੀ ਥਾਣਾ ਮੁਖੀ ਐਸਐਚਓ ਸਸਪੈਂਡ ਕੀਤੀ ਗਈ ਹੈ, ਇਹ ਹਰਪ੍ਰੀਤ ਕੌਰ ਇਹਦਾ ਨਾਂ ਔਰ ਇਹ ਮਲੋਟ ਦੀ ਥਾਣਾ ਮੁਖੀ ਸੀ, ਐਸਐਚਓ ਸੀਗੀ ਔਰ ਇਹਦੇ ਉੱਪਰ ਵੀ ਭ੍ਰਿਸ਼ਟਾਚਾਰ ਦਾ ਮਾਮਲਾ ਉੱਠਣ ਕਰਕੇ ਇਸ ਮਹਿਲਾ ਐਸਐਚਓ ਨੂੰ, ਇਸ ਲੇਡੀ ਐਸਐਚਓ ਨੂੰ ਸਸਪੈਂਡ ਕੀਤਾ ਗਿਆ। ਜਾਣਕਾਰੀ ਔਰ ਮੀਡੀਆ ਰਿਪੋਰਟਾਂ ਦੇ ਮੁਤਾਬਕ ਇਸ ਐਸਐਚਓ ਤੇ ਇਹ ਦੋਸ਼ ਹੈ ਕਿ ਇਸ ਨੇ ਚੋਰੀ ਦਾ ਇੱਕ ਮਾਮਲਾ ਫੜਿਆ ਸੀ, ਜਿਹਦੇ ਵਿੱਚੋਂ ਕੁਝ ਵਿਅਕਤੀਆਂ ਨੂੰ ਪੈਸੇ ਲੈ ਕੇ ਕੱਢ ਦਿੱਤਾ ਸੀ। ਅੱਜ ਤੋਂ ਚਾਰ ਦਿਨ ਪਹਿਲਾਂ ਫਰੀਦਕੋਟ ਦੇ ਸਾਦਿਕ ਦੀ ਇੱਕ ਲੇਡੀ ਐਸਐਚਓ ਜੋਗਿੰਦਰ ਕੌਰ, ਉਹਦੇ ਉੱਪਰ ਵੀ ਪਰਚਾ ਦਰਜ ਕੀਤਾ ਗਿਆ। ਉਹਦੇ ਤੇ ਵੀ ਇਹ ਸੀ ਕਿ ਉਸਨੇ ਝੂਠਾ ਕੇਸ ਪਾਉਣ ਦਾ ਡਰਾਵਾ ਦੇ ਕੇ ਇੱਕ ਕਬਾੜੀਏ ਤੋਂ ਪੰਜ ਲੱਖ ਲੈਣ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚੋਂ ਦੋ ਲੱਖ ਉਸਨੇ ਲੈ ਲਿਆ ਸੀਗਾ ਤੇ ਬਾਕੀ ਅਜੇ ਲੈਣੇ ਸੀਗੇ। ਮਾਮਲਾ ਵੱਡਾ ਉੱਠਣ ਕਰਕੇ ਫਿਰ ਉਸ ਲੇਡੀ ਐਸਐਚਓ ਦੇ ਉੱਪਰ ਪਰਚਾ ਦਰਜ ਕਰ ਲਿਆ ਗਿਆ। ਹੁਣ ਇਹਦੇ ਬਾਰੇ ਤੁਸੀਂ ਕੀ ਕਹੋਗੇ? ਆਪਣਾ ਕਮੈਂਟ, ਆਪਣਾ ਵਿਚਾਰ ਤੁਸੀਂ ਇਹਦੇ ਬਾਰੇ ਜ਼ਰੂਰ ਲਿਖਿਓ। ਅਗਲੀ ਵੱਡੀ ਖਬਰ ਹੈ ਕਿ ਜਿਹੜੇ ਠੱਗ ਟਰੈਵਲ ਏਜੰਟ ਨੇ, ਜਿਨ੍ਹਾਂ ਨੇ ਪਿਛਲੇ ਦਿਨਾਂ ਤੋਂ, ਕਈ ਸਾਲਾਂ ਤੋਂ ਪੰਜਾਬ ਦੇ ਸੈਂਕੜੇ ਮੁੰਡੇ ਕੁੜੀਆਂ ਨੂੰ ਆਪਣਾ ਸ਼ਿਕਾਰ ਬਣਾਇਆ, ਮਿਸਗਾਈਡ ਕੀਤਾ, ਗੁੰਮਰਾਹ ਕੀਤਾ ਤੇ ਡੌਂਕੀਆਂ ਰਾਹੀਂ ਵਿਦੇਸ਼ਾਂ 'ਚ ਭੇਜਿਆ, ਤੇ ਹੁਣ ਉਹਨਾਂ ਨੂੰ ਫੜਨ ਦੇ ਲਈ ਪੰਜਾਬ ਸਰਕਾਰ, ਪੰਜਾਬ ਪੁਲਿਸ ਨੇ ਇੱਕ ਜਾਂਚ ਟੀਮ, ਇੱਕ ਐਸਆਈਟੀ ਬਣਾਈ ਹੈ। ਐਸਆਈਟੀ ਦਾ ਗਠਨ ਕੀਤਾ ਗਿਆ ਤਾਂ ਕਿ ਉਹਨਾਂ ਠੱਗ ਏਜੰਟਾਂ ਦੇ ਉੱਪਰ ਕਾਰਵਾਈ ਕੀਤੀ ਜਾ ਸਕੇ। ਉਂਝ ਸੋਲਾਂ ਏਜੰਟਾਂ ਦੇ ਉੱਪਰ ਪਿਛਲੇ ਦਿਨਾਂ ਤੋਂ ਪਰਚਾ ਹੋ ਗਿਆ, ਜਦੋਂ ਤੋਂ ਅਮਰੀਕਾ ਤੋਂ ਕਾਫੀ ਸਾਰੇ ਮੁੰਡੇ ਜਿਹੜੇ ਗੁੰਮਰਾਹ ਕਰਕੇ ਭੇਜੇ ਸੀ, ਉਹ ਡਿਪੋਰਟ ਹੋ ਕੇ ਵਾਪਸ ਆਏ ਨੇ। ਅਗਲੀ ਵੱਡੀ ਖਬਰ ਹੈ, ਜਗਜੀਤ ਸਿੰਘ ਡੱਲੇਵਾਲ ਨੇ ਹੁਣ ਖੁਦ ਐਸਕੇਐਮ ਨੂੰ, ਸੰਯੁਕਤ ਕਿਸਾਨ ਮੋਰਚੇ ਨੂੰ ਏਕਤਾ ਦੇ ਲਈ ਚਿੱਠੀ ਲਿਖੀ ਹੈ ਔਰ ਸਤਾਈ ਫਰਵਰੀ ਨੂੰ ਮੀਟਿੰਗ ਕਰਨ ਦਾ ਸੱਦਾ ਦਿੱਤਾ ਹੈ। ਪਹਿਲਾਂ ਡੱਲੇਵਾਲ ਸਾਹਿਬ ਹੋਰਾਂ ਦੇ ਉੱਪਰ ਇੱਕ ਉਂਗਲ ਇਹ ਉੱਠਦੀ ਰਹੀ ਹੈ ਕਿ ਉਹ ਐਸਕੇਐਮ ਨਾਲ ਮਿਲ ਕੇ ਨਹੀਂ ਚੱਲਣਾ ਚਾਹੁੰਦੇ ਔਰ ਇਹ ਵੀ ਗੱਲ ਬੋਲੀ ਜਾਂਦੀ ਰਹੀ ਹੈ ਕਿ ਡੱਲੇਵਾਲ ਸਾਹਿਬ ਤੇ ਉਹਨਾਂ ਦੀ ਜਥੇਬੰਦੀ ਏਕਤਾ ਕਰਨ ਦੀ ਹਾਮੀ ਨਹੀਂ ਹੈ। ਪਰ ਹੁਣ ਡੱਲੇਵਾਲ ਸਾਹਿਬ ਨੇ ਖੁਦ ਇੱਕ ਚੈਨਲ ਸਪੋਕਸਮੈਨ ਦੇ ਉੱਪਰ ਇਹ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਮੈਂ ਏਕਤਾ ਚਾਹੁੰਦਾ ਹਾਂ ਤੇ ਮੈਂ ਖੁਦ ਚਿੱਠੀ ਲਿਖੀ ਹੈ, ਸਤਾਈ ਫਰਵਰੀ ਨੂੰ ਐਸਕੇਐਮ ਸਮੇਤ ਦੂਜੀਆਂ ਸਾਰੀਆਂ ਜਥੇਬੰਦੀਆਂ ਨਾਲ ਏਕਤਾ ਬੈਠਕ ਕਰਨੀ ਚਾਹੁੰਦਾ ਹਾਂ। ਹੁਣ ਇਹਦੇ ਬਾਰੇ ਤੁਸੀਂ ਕੀ ਕਹੋਗੇ? ਆਪਣਾ ਕਮੈਂਟ, ਵਿਚਾਰ ਜ਼ਰੂਰ ਲਿਖ ਦਿਓ, ਕਿਉਂਕਿ ਸ਼ੰਭੂ ਤੇ ਖਨੌਰੀ ਦੇ ਉੱਪਰ ਮੋਰਚਾ ਲੱਗਾ ਹੋਇਆ, ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚਾ ਭਾਰਤ ਉਹ ਆਪਣੇ ਪੱਧਰ ਤੇ ਲਗਾਤਾਰ ਲੜਾਈ ਵੱਖਰੀ ਲੜ ਰਿਹਾ ਔਰ ਇਹਨਾਂ ਦੇ ਏਕਤਾ ਦੇ ਲਈ ਕੁਝ ਮੀਟਿੰਗਾਂ ਹੋਈਆਂ। ਪਿਛਲੇ ਦਿਨੀ ਏਕਤਾ ਦੇ ਲਈ ਹੋਈਆਂ ਆਖਰੀ ਮੀਟਿੰਗਾਂ ਦੇ ਵਿੱਚ ਜਿਹੜੇ ਸ਼ੰਭੂ ਮੋਰਚੇ ਵਾਲੀਆਂ ਜਥੇਬੰਦੀਆਂ ਤਾਂ ਗਈਆਂ ਸਨ, ਪਰ ਚਰਚਾ ਰਹੀ ਕਿ ਖਨੌਰੀ ਮੋਰਚਾ ਜਿੱਥੇ ਡੱਲੇਵਾਲ ਸਾਹਿਬ ਬੈਠੇ ਨੇ, ਉੱਥੋਂ ਏਕਤਾ ਦੇ ਲਈ ਕੋਈ ਨਹੀਂ ਆਇਆ। ਭਾਵੇਂ ਉਹਦੇ ਕਾਰਨ ਦੱਸੇ ਗਏ, ਪਰ ਫਿਰ ਵੀ ਇਹਦੇ ਉੱਪਰ ਚਰਚਾ ਚੱਲੀ। ਤਾਂ ਹੁਣ ਡੱਲੇਵਾਲ ਸਾਹਿਬ ਹੋਰਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਅਸੀਂ ਏਕਤਾ ਚਾਹੁੰਦੇ ਹਾਂ ਤੇ ਸਤਾਈ ਫਰਵਰੀ ਨੂੰ ਏਕਤਾ ਮੀਟਿੰਗ ਕਰਨ ਦੇ ਲਈ ਅਸੀਂ ਐਸਕੇਐਮ ਭਾਰਤ ਨੂੰ ਚਿੱਠੀ ਲਿਖੀ ਹੈ। ਇਹਦੇ ਬਾਰੇ ਤੁਸੀਂ ਆਪਣਾ ਵਿਚਾਰ ਲਿਖ ਦੇਣਾ। ਅਗਲੀ ਵੱਡੀ ਖਬਰ ਹੈ ਕਿ ਬੀਤੇ ਕੱਲ ਪੰਜਾਬ ਦੇ ਵਿੱਚ ਬਵੰਜਾ ਪੁਲਿਸ ਅਧਿਕਾਰੀਆਂ ਦੇ ਉੱਪਰ ਕਾਰਵਾਈ ਕਰਕੇ ਉਹਨਾਂ ਨੂੰ ਸਸਪੈਂਡ ਕਰਨ ਦੀ ਜਾਣਕਾਰੀ ਪੰਜਾਬ ਦੇ ਪੁਲਿਸ ਮੁਖੀ ਡੀਜੀਪੀ ਗੌਰਵ ਯਾਦਵ ਨੇ ਦਿੱਤੀ ਹੈ ਔਰ ਉਸਨੇ ਕਿਹਾ ਕਿ ਅਸੀਂ ਬਵੰਜਾ ਦੇ ਕਰੀਬ ਜਿਹੜੇ ਪੁਲਿਸ ਕਰਮਚਾਰੀ ਤੇ ਅਧਿਕਾਰੀ ਨੇ, ਉਹਨਾਂ ਨੂੰ ਨੌਕਰੀ ਤੋਂ ਬਰਖਾਸਤ ਕੀਤਾ, ਕੱਢਿਆ, ਕਿਉਂਕਿ ਉਹਨਾਂ ਦੇ ਉੱਪਰ ਭ੍ਰਿਸ਼ਟਾਚਾਰ ਦੇ ਦੋਸ਼ ਨੇ। ਪਰ ਭ੍ਰਿਸ਼ਟਾਚਾਰ ਅਸਲ 'ਚ ਖਤਮ ਕਿਵੇਂ ਹੋਵੇਗਾ? ਪਿਛਲੇ ਦਿਨਾਂ ਤੋਂ ਜਦੋਂ ਦਾ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਹੋਈ ਹੈ, ਉਦੋਂ ਤੋਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਕਈ ਕੋਸ਼ਿਸ਼ਾਂ ਕਰਨ ਲੱਗੀ ਹੈ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੀਆਂ, ਨਸ਼ੇ ਨੂੰ ਖਤਮ ਕਰਨ ਦੀਆਂ ਤੇ ਹੋਰ। ਪਰ ਭ੍ਰਿਸ਼ਟਾਚਾਰ ਦੀ ਜੜ੍ਹ ਕਿੱਥੇ ਹੈ? ਭ੍ਰਿਸ਼ਟਾਚਾਰ ਦੀ ਅਸਲੀ ਜੜ੍ਹ ਜਿਹੜੀ ਆ ਉਹ ਇਸ ਪੂਰੇ ਸਿਸਟਮ 'ਚ ਹੈ। ਵੇਖੋ, ਜਦੋਂ ਸਰਕਾਰਾਂ ਬਣਦੀਆਂ ਨੇ ਤਾਂ ਜਿਸ ਤਰੀਕਿਆਂ ਨਾਲ ਵੋਟਾਂ ਪੈਂਦੀਆਂ ਤੇ ਪਵਾਈਆਂ ਜਾਂਦੀਆਂ ਨੇ, ਉਹਦੇ ਵਿੱਚ ਹੀ ਭ੍ਰਿਸ਼ਟਾਚਾਰ ਛੁਪਿਆ। ਵੋਟਾਂ ਪੈਣ ਵੇਲੇ ਹੀ ਵੱਖ-ਵੱਖ ਪਾਰਟੀਆਂ ਗਰੀਬ ਲੋਕਾਂ ਦੀਆਂ ਵੋਟਾਂ ਖਰੀਦਣ ਦੇ ਲਈ ਕੋਸ਼ਿਸ਼ਾਂ ਕਰਦੀਆਂ ਨੇ। ਗਰੀਬ ਲੋਕਾਂ ਦੀਆਂ ਵੋਟਾਂ ਖਰੀਦਣ ਦੇ ਲਈ ਤਰ੍ਹਾਂ ਤਰ੍ਹਾਂ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਪੈਸੇ ਵੰਡੇ ਜਾਂਦੇ ਨੇ, ਸ਼ਰਾਬਾਂ ਵੰਡੀਆਂ ਜਾਂਦੀਆਂ ਨੇ, ਭੁੱਕੀਆਂ ਫੀਮਾਂ ਵੰਡੀਆਂ ਜਾਂਦੀਆਂ ਨੇ। ਇਸ ਤਰ੍ਹਾਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਔਰ ਭ੍ਰਿਸ਼ਟਾਚਾਰ ਨੂੰ ਜੇ ਰੋਕਣਾ ਹੈ ਤਾਂ ਪਹਿਲਾਂ ਸਰਕਾਰ ਬਣਨ ਦੇ ਤਰੀਕਿਆਂ ਦਾ ਭ੍ਰਿਸ਼ਟਾਚਾਰ ਰੋਕਣਾ ਪਵੇਗਾ, ਉਸ ਤੋਂ ਬਾਅਦ ਫਿਰ ਬਾਕੀ ਵੀ ਰੋਕਿਆ ਜਾ ਸਕੇਗਾ। ਇਸ ਤੋਂ ਅਗਲੀ ਵੱਡੀ ਖਬਰ ਹੈ ਕਿ ਜਿਹੜਾ ਪੱਚੀ ਸੌ ਰੁਪਈਆ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਬਾਅਦ BJP ਨੇ ਔਰਤਾਂ ਨੂੰ ਦੇਣ ਦਾ ਐਲਾਨ ਕੀਤਾ ਸੀ, ਅੱਜ ਜਦੋਂ BJP ਦੀ ਸਰਕਾਰ ਦਿੱਲੀ 'ਚ ਬਣ ਗਈ ਹੈ, ਮੁੱਖ ਮੰਤਰੀ ਦੀ ਚੋਣ ਹੋ ਗਈ ਹੈ, ਰੇਖਾ ਗੁਪਤਾ ਮੁੱਖ ਮੰਤਰੀ ਬਣ ਗਈ ਹੈ, ਤਾਂ ਉਸ ਤੋਂ ਬਾਅਦ ਹੁਣ ਦਿੱਲੀ ਦੇ ਵਿੱਚ ਔਰਤਾਂ ਨੂੰ ਕਿਸ ਦਿਨ ਪੱਚੀ ਸੌ ਰੁਪਈਆ ਮਹੀਨਾ ਮਿਲਣਾ ਸ਼ੁਰੂ ਹੋਏਗਾ, ਇਹ ਤੁਸੀਂ ਧਿਆਨ ਨਾਲ ਵੇਖਦੇ ਰਹੋ, ਧਿਆਨ ਨਾਲ ਨੋਟ ਕਰਦੇ ਰਹੋ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਹਜ਼ਾਰ ਰੁਪਈਆ ਅਨਾਉਂਸ ਕੀਤਾ ਸੀ ਹਰ ਮਹੀਨੇ ਔਰਤਾਂ ਲਈ। ਹਿਮਾਚਲ ਪ੍ਰਦੇਸ਼ ਦੇ ਵਿੱਚ Congress ਸਰਕਾਰ ਨੇ ਪੰਦਰਾਂ ਸੌ ਰੁਪਈਆ ਮਹੀਨਾ ਅਨਾਉਂਸ ਕੀਤਾ ਸੀ ਹਰ ਮਹੀਨੇ ਔਰਤਾਂ ਦੇ ਲਈ, ਪਰ ਨਾ ਹਿਮਾਚਲ 'ਚ ਮਿਲਿਆ ਨਾ ਪੰਜਾਬ 'ਚ ਮਿਲਿਆ। ਹੁਣ ਦਿੱਲੀ 'ਚ ਉਹਨਾਂ ਨੇ ਕੀਤਾ, BJP ਨੇ, BJP ਸਰਕਾਰ ਤਾਂ ਬਣ ਗਈ ਹੈ, ਪਰ ਔਰਤਾਂ ਨੂੰ ਪੱਚੀ ਸੌ ਮਹੀਨਾ ਕਦੋਂ ਸ਼ੁਰੂ ਹੋਏਗਾ, ਇਹ ਵੇਖਣ ਵਾਲਾ ਮਾਮਲਾ ਹੈ। ਤੁਸੀਂ ਇਹਦੇ ਬਾਰੇ ਕੀ ਕਹੋਗੇ? ਵੈਸੇ ਮੈਂ ਇਹ ਕਹਾਂ ਕਿ ਇਹ ਲੋਕਾਂ ਦੀਆਂ ਵੋਟਾਂ ਖਰੀਦਣ ਦੇ ਟੇਢੇ ਤਰੀਕੇ ਨੇ। ਕੋਈ ਮਾੜੀ ਗੱਲ ਨਹੀਂ ਹੈ ਜੇ ਸਰਕਾਰੀ ਸਹਾਇਤਾ ਮਿਲਦੀ ਹੈ ਤਾਂ ਮਿਲੇ, ਪਰ ਲੋਕਾਂ ਦੇ ਅਸਲੀ ਮਸਲੇ ਹੱਲ ਕਿਉਂ ਨਹੀਂ ਕੀਤੇ ਜਾਂਦੇ? ਮੈਨੂੰ ਲੱਗਦਾ ਜੇ ਲੋਕਾਂ ਦੇ ਧੀਆਂ ਪੁੱਤਾਂ ਨੂੰ ਪੱਕੀਆਂ ਨੌਕਰੀਆਂ ਤੇ ਪੱਕੇ ਰੁਜ਼ਗਾਰ ਦਿੱਤੇ ਜਾਣ ਤਾਂ ਇਹ ਜਿਹੜਾ ਪੱਚੀ ਸੌ ਰੁਪਈਆ ਮਹੀਨਾ ਦੇਣ ਦੀਆਂ ਗੱਲਾਂ ਜਾਂ ਇਹ ਸਭ ਕੁਝ ਹੈ, ਇਹਦੀ ਲੋਕਾਂ ਨੂੰ ਲੋੜ ਨਹੀਂ ਪਏਗੀ। ਲੋਕ ਆਪਣੀ ਕਿਰਤ ਕਮਾਈ, ਜੇਕਰ ਹਰ ਘਰ ਦੇ ਵਿੱਚ ਇੱਕ ਦੋ ਸਰਕਾਰੀ ਨੌਕਰੀਆਂ ਤੇ ਜੀ ਹੋਣ ਤਾਂ ਹਰ ਘਰ 'ਚ ਸੱਠ ਸੱਤਰ ਹਜ਼ਾਰ ਮਹੀਨਾ ਤਨਖਾਹ ਆਵੇ, ਤਾਂ ਪੱਚੀ ਸੌ ਰੁਪਈਏ ਨੂੰ ਅਗਲੇ ਨੇ ਕੀ ਕਰਨਾ?
ਲੋਕਾਂ ਨੂੰ ਰੁਜ਼ਗਾਰ ਨਹੀਂ ਦੇਣਾ, ਕੰਮ ਨਹੀਂ ਦੇਣਾ, ਪੱਕੀਆਂ ਨੌਕਰੀਆਂ ਨਹੀਂ ਦੇਣੀਆਂ ਤੇ ਐਦਾਂ ਦੇ ਤਰੀਕਿਆਂ ਨਾਲ ਉਲਝਾਉਣ ਦੀ ਕੋਸ਼ਿਸ਼ ਵੱਖ-ਵੱਖ ਪਾਰਟੀਆਂ ਕਰਦੀਆਂ ਨੇ। ਹੁਣ ਕਈ ਬਾਹਲੇ ਸਿਆਣੇ ਕਹਿਣਗੇ ਕਿ ਵੇਖੋ ਜੀ, ਸਾਰਿਆਂ ਨੂੰ ਹੁਣ ਸਰਕਾਰ ਨੌਕਰੀ ਕਿੱਥੋਂ ਦੇ ਦੇਵੇ? ਦੇ ਸਕਦੀ ਹੈ ਸਰਕਾਰ, ਤੇ ਚੱਲ ਜੇ ਦੇ ਨਹੀਂ ਸਕਦੀਆਂ ਪਾਰਟੀਆਂ, ਫਿਰ ਵੋਟਾਂ ਵੇਲੇ ਦਾਅਵੇ ਕਿਉਂ ਹੁੰਦੇ ਨੇ? ਮੋਦੀ ਸਾਹਿਬ ਹੋਰਾਂ ਨੇ ਕਿਉਂ ਦਾਅਵੇ ਕੀਤੇ ਸੀ ਦੋ ਹਜ਼ਾਰ ਚੌਦਾਂ 'ਚ, ਹਰ ਸਾਲ ਦੋ ਕਰੋੜ ਲੋਕਾਂ ਨੂੰ ਨੌਕਰੀ ਦਿਆ ਕਰਾਂਗੇ? ਕੇਜਰੀਵਾਲ ਸਾਹਿਬ ਹੋਰਾਂ ਨੇ ਕਿਉਂ ਦਾਅਵੇ ਕੀਤੇ ਸੀ, ਪੰਜਾਬ ਦੇ ਵਿੱਚ ਜੇ ਅਸੀਂ ਆ ਗਏ ਤਾਂ ਅਸੀਂ ਬੇਰੁਜ਼ਗਾਰੀ ਬਿਲਕੁਲ ਖਤਮ ਕਰ ਦਿਆਂਗੇ? ਵੱਖ-ਵੱਖ ਪਾਰਟੀਆਂ ਦੇ ਚਮਚੇ ਬਣੇ ਹੋਏ ਭੈਣਾਂ ਭਰਾਵਾਂ ਨੂੰ ਇਹ ਗੱਲ ਸਮਝ ਨਹੀਂ ਆਉਂਦੀ, ਕਿਉਂਕਿ ਪੰਜਾਬ ਦੇ ਵਿੱਚ ਅਠੱਤਰ ਲੱਖ ਦੇ ਕਰੀਬ ਮੁੰਡੇ ਕੁੜੀਆਂ ਬੇਰੁਜ਼ਗਾਰੀ ਵਾਲੀ ਹਾਲਤ 'ਚ ਨੇ। ਉਹਨਾਂ ਦੇ ਵਿੱਚੋਂ ਜੇਕਰ ਦੋ ਤਿੰਨ ਪਰਸੈਂਟ ਨੂੰ ਪੰਜਾਹ ਚਾਲੀ ਪੰਜਾਹ ਹਜ਼ਾਰ ਨੂੰ ਨੌਕਰੀ ਦੇ ਵੀ ਦਿੱਤੀ ਜਾਂਦੀ ਹੈ, ਤਾਂ ਇਹ ਬੇਰੁਜ਼ਗਾਰੀ ਖਤਮ ਕਰਨ ਦਾ ਕੋਈ ਤਰੀਕਾ ਨਹੀਂਗਾ। ਇੰਨਿਆਂ ਨੂੰ ਤਾਂ ਮਜਬੂਰੀ ਵਸ ਸਰਕਾਰਾਂ ਨੂੰ ਆਪਣਾ ਕੰਮਕਾਜ ਚਲਾਉਣ ਦੇ ਲਈ, ਆਪਣਾ ਸਿਸਟਮ ਚਲਾਉਣ ਲਈ ਹੀ ਨੌਕਰੀ ਦੇਣੀ ਪੈਂਦੀ ਹੈ। ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ।